ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ ਆ ਬਾਈ। ਤੇ ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਵਿੱਚ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਠੀਕ ਹੈ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ ਹਾਂਜੀ, ਵਧੀਆ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਉਹ ਵੀ ਆਪਣੇ ਘੰਟੇ ਕੁ ਜੀ ਪਸ਼ੂ ਵਿਕ ਗਏ ਜੀ।
ਵਿਕ ਗਏ ਸੀ?
ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬੱਗਾ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਈ?
ਨੇੜੇ ਪਿੰਡ ਜੀ ਭਦੌੜ, ਇੱਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ।
94640 ਜੀ, 54198।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ, ਜਰਸੀ ਆ?
ਹਾਂਜੀ, ਜਰਸੀ।
ਪੰਜਾਬ ਵਾਲੀ?
ਹਾਂਜੀ, ਪੰਜਾਬ ਵਾਲੀ ਜਰਸੀ।
ਕਿਹੜਾ ਸੂਆ ਸੂਈ ਹੈ?
ਸੂਆ ਦੂਜਾ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਇਹ ਰਾਤ ਹੀ ਸੂਈ ਹੈ ਜੀ।
ਰਾਤ।
ਹਾਂਜੀ।
ਬੱਚਾ ਕੀ ਦੇਤਾ?
ਬੱਸੀ ਹੈ ਜੀ।
ਵੱਛੀ ਚੰਗੀ ਆ।
ਐਰ ਸ਼ਹਿਰ ਦੀ ਵੱਛੀ ਹੈ ਜੀ, ਬਹੁਤ ਵਧੀਆ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ।
ਹਾਂਜੀ
ਵੱਛੀ ਦੀ ਕੁਆਲਿਟੀ ਨੇੜੇ ਤੋਂ ਦਿਖਾਉਂਦੇ ਆ। ਵੱਛੀ ਚੰਗੀ ਆ ਬਾਈ ਹਨਾ?
ਹਾਂਜੀ ਹਾਂਜੀ, ਐਰ ਸ਼ਹਿਰ ਵੱਛੀ ਆ, ਦੇਖੋ ਕਿੰਨੀ।
ਠੀਕ ਆ, ਫੇਸ ਚੰਗਾ, ਕੁਆਲਿਟੀ ਵੱਛੀ ਦੀ ਚੰਗੀ ਆ।
ਹਾਂਜੀ
ਜੇਰ ਪੈ ਗਈ?
ਹਾਂਜੀ, ਜੇਰ ਉਹ ਪਈ ਹੈ ਜੀ।
ਠੀਕ ਆ, ਉਹ ਬਾਈ ਬੱਠਲ 'ਚ ਰੱਖੀ ਬੈਠਾ। ਤੇ ਕਿੰਨਾ ਕੁ ਬੋਲਾ ਹੁਣ?
ਬੋਲਾ ਜੀ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ 22 23 ਕਿਲੋ ਦੁੱਧ ਪਿਛਲੇ ਸੂਏ ਦਾ ਕੱਢਿਆ ਵਾ।
ਅੱਛਾ।
ਆਪਾਂ ਤੜਕੇ ਕੱਢਿਆ ਸੀ 7 ਕਿਲੋ ਬੋਲਾ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ ਬਾਈ, ਥਣ ਲੇਵਾ ਬੜਾ ਚੰਗਾ, ਸੂਈ ਸਵਾਈ ਬੱਚਾ ਮਗਰ ਵੱਛੀ, ਵੱਛੀ ਵੀ ਕਰਮ ਵਾਲੀ ਚੰਗੀ ਆ ਬਾਈ। ਫੇਸ ਦੇਖੋ, ਫੇਸ ਬੜਾ ਪਿਆਰਾ ਹਨਾ।
ਹਾਂਜੀ।
ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਅਡਰ ਕਮਾਲ ਦਾ, ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗਏ ਤੇ
ਸੀਲ ਠੰਡੀ ਹੈ ਜੀ, ਜਿਵੇਂ ਮਰਜੀ ਚਵਾਈ ਆਪਾਂ ਇੱਥੇ ਵਿਹੜੇ ਦੇ ਵਿਚਾਲੇ ਕਰਕੇ ਦਿਖਾਵਾਂ।
ਲੈ ਬਾਈ ਵਿਹੜੇ ਦੇ ਵਿਚਾਲੇ ਖੜਾ ਲਈ ਬਾਈ ਕਹਿੰਦਾ ਇੱਥੇ ਹੀ ਚਾਹੇ ਧਾਰਾਂ ਮਾਰਦੇ ਤਾਂ ਵੀ ਕੋਈ ਚੱਕਰ ਹੀ ਨਹੀਂਗਾ। ਠੰਡੀ ਸੀਲ ਆ ਨਾ।
ਹਾਂਜੀ ਹਾਂਜੀ, ਜਮਾਂ ਦਾ ਦੇਖੋ।
ਚੋਣ ਚੰਗਾ ਹਨਾ, ਚਵਾਈ ਚੰਗੀ ਆ।
ਹਾਂਜੀ।
ਲੈ ਬਾਈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂਗਾ। ਠੰਡੀ ਠੰਡੀ ਫੁੱਲ ਆ। ਵਾਹ ਠੀਕ ਆ ਬਾਈ। ਅਡਰ ਕਮਾਲ ਦਾ, ਥਣ ਥੁਣ ਬਹੁਤ ਚੰਗਾ ਬਾਈ। ਲੈ ਚੱਲ। ਤੇ ਮੁੱਲ ਕੀ ਇਹਦਾ?
ਮੁੱਲ ਫੋਨ ਤੇ ਹੋਊ ਡਾਕਟਰ ਸਾਹਿਬ।
ਜਾਇਜ਼ ਹੀ?
ਹਾਂਜੀ, ਮੁੱਲ ਜਾਇਜ਼ ਹੈ।
ਠੀਕ ਆ, ਮੁੱਲ ਫੋਨ ਤੇ ਹੋਊਗਾ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਚੰਗੀ ਆ ਬੈੜ ਬਾਈ।
ਮੂਹਰੋਂ
ਅਡਰ ਦੇਖੋ ਬਾਈ, ਅਡਰ ਬੜਾ ਕਮਾਲ ਦਾ, ਫੇਸ ਬੜਾ ਚੰਗਾ ਹਨਾ ਬਾਈ।
ਦੇਖੋ ਜੀ, ਫੇਸ ਫੂਸ ਦੇਖੋ ਬਹੁਤ।
ਕਿਆ ਬਾਤ ਆ, ਸਹੀ ਗੱਲ ਆ ਬਾਈ।
ਹਾਂਜੀ
ਰਾਜੀ ਰੂਜੀ ਫੁੱਲ ਆ, ਰੰਗ ਰੂਪ ਚੰਗਾ, ਅਡਰ ਕਮਾਲ ਦਾ, ਕੱਦ ਵੱਡ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਮੁੱਲ ਜਾਇਜ਼ ਹੋਊਗਾ?
ਹਾਂਜੀ, ਮੁੱਲ ਜਾਇਜ਼ ਹੋਊ ਫੋਨ ਤੇ।
ਫੋਨ ਤੇ ਹੋਊਗਾ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਜੀ ਵੈੜ।
ਕਦੋਂ ਸੂਈ ਆ ਬਾਈ?
ਇਹ ਪਰਸੋਂ ਹੀ ਸੂਈ ਵੀ ਹੈ ਜੀ।
ਬੱਚਾ ਕੀ ਆ ਬਾਈ?
ਬੱਸਾ ਜੀ।
ਤੇ ਕਿੰਨੇ ਕ ਬੌਲੇ ਤੇ ਹੁਣ?
ਬੌਲਾ ਜੀ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਪਿਛਲੇ ਸੂਏ ਦਾ ਵੈੜ ਦਾ 22-23 ਕਿਲੋ ਦੁੱਧ ਚਵਾਇਆ ਵਾ। ਤੇ ਬੌਲਾ ਹੈਗਾ 15-16 ਕਿਲੋ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਵੈੜ, ਸੂਈ ਸਵਾਈ ਆ, ਬੱਚਾ ਮਗਰ ਬੱਚਾ ਬਾਈ। ਅਡਰ ਚੰਗਾ, ਥਣ ਵੀ ਚੰਗਾ ਕਰਮ ਵਾਲੀ ਦਾ। ਠੰਡੀ ਸੀਲ ਆ?
ਹਾਂਜੀ, ਸੀਲ ਠੰਡੀ ਹੈ ਜਮਾਂ।
ਚਵਾਈ ਚੁਈ ਕਿਵੇਂ ਆ? ਚਵਾਈ ਕਿਵੇਂ?
ਚਵਾਈ ਇੱਕ ਨੰਬਰ ਆਈ ਜਮਾਂ ਡਾਕਟਰ ਸਾਹਿਬ, ਇੱਥੇ ਵਿਹੜੇ ਦੇ ਵਿਚਾਲੇ ਧਾਰਾਂ ਮਾਰਾਂਗੇ ਆਪਾਂ ਜੀ।
ਇੱਕ ਨੰਬਰ, ਠੀਕ ਆ। ਇੰਨੀ ਕੁ ਠੰਡੀ ਸੀਲ ਆ ਬਾਈ ਕਹਿੰਦਾ ਵਿਹੜੇ ਦੇ ਵਿਚਾਲੇ ਖੜਾ ਕੇ ਧਾਰਾਂ ਮਾਰ। ਅਡਰ ਦੇਖੋ ਯਾਰ, ਅਡਰ ਬੜਾ ਕਮਾਲ ਦਾ ਹਨਾ। ਚਵਾਈ ਚੁਈ ਦਿਖਾਉਂਦੇ ਆ ਬਾਈ। ਚੋਣ ਚੰਗਾ ਹਨਾ।
ਚੋਣ ਜਮਾ ਇੱਕ ਨੰਬਰ ਆ ਡਾਕਟਰ ਸਾਹਿਬ।
ਚਵਾਈ ਚੁਈ ਚੰਗੀ ਆ ਬਾਈ, ਚੋਣ ਚੰਗਾ ਗਾ। ਦੂਜਿਆਂ ਚੋਂ ਵੀ ਮਾਰ ਦੋ। ਮੁੱਲ ਇਹਦਾ ਹੀ ਫੋਨ ਤੇ ਹੋ ਜੂ।
ਮੁੱਲ ਫੋਨ ਤੇ ਹੋਊ ਜੀ।
ਠੀਕ ਆ ਬਾਈ, ਓਕੇ। ਚਵਾਈ ਚੁਈ ਚੰਗੀ ਆ, ਉਂਗਲ ਵਰਗੀ ਧਾਰ ਆਉਂਦੀ ਹੈ, ਠੰਡੀ ਠੁੰਡੀ ਚੰਗੀ ਆ ਬਾਈ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਬਾਕੀ ਤੋਰਾ ਤਾਰਾ ਚੰਗਾ ਕਰਮਾ ਦਾ। ਕੱਦ ਬਹੁਤ ਯਾਰ ਵੈੜ ਦਾ ਹਨਾ।
ਹਾਂਜੀ ਹਾਂਜੀ, ਵੈੜ ਥੋੜੀ ਜਿਹੀ ਫਿੱਕੀ ਰਹੀ ਵੀ ਹੈ ਜੀ। ਇਹੀ ਸਮਾਈ ਚ ਹੁੰਦੀ, ਮੁੱਲ ਹੀ ਨਹੀਂ ਸੀ ਵੈੜ ਦਾ।
ਸਹੀ ਗੱਲ ਆ ਬਾਈ। ਤੇ
ਜਮਾਂ ਐਂ ਜਿਵੇਂ ਮਰਜ਼ੀ ਇੱਧਰ ਦੀ ਬਹਿ ਜਾਓ ਚਾਹੇ ਇੱਧਰ ਦੀ ਬਹਿ ਜਾਓ, ਐ ਵਾਸਤਾ ਵੀ ਨਹੀਂ ਜਮਾਂ ਭੋਰਾ ਬਹਿਣ ਨੂੰ।
ਠੀਕ ਆ, ਜਿਵੇਂ ਮਰਜ਼ੀ ਬੈਠਾ ਰਹੇ ਹਨਾ, ਕੋਈ ਚੱਕਰ ਨਹੀਂ।
ਹਾਂਜੀ,
ਮੁੱਲ ਆ ਫੋਨ ਤੇ ਹੋ ਜਾਊਗਾ, ਮੁੱਲ ਆ ਜਾਇਜ਼ ਹੋਊਗਾ। ਅੱਗੇ ਬਾਈ ਲਾਸਟ ਕਿਹੜੀ ਬਰੀਡ ਆ ਇਹ?
ਇਹ ਯਾਰ ਸ਼ਹਿਰ ਤੇ ਜਰਸੀ ਦਾ ਕ੍ਰੋਸ।
ਜਰਸੀ ਤੇ ਐਰਸ਼ਾਇਰ ਦਾ ਕ੍ਰਾਸ ਆ।
ਹਾਂਜੀ, ਸੂਆ ਦੂਜਾ ਜੀ।
ਕਿਹੜਾ ਸੂਆ ਬਾਈ? ਕਿੰਨੇ ਦਿਨ ਲੈਂਦੀ ਹੈ?
ਦਿਨ ਲੈ ਜੂ 8 ਤੋਂ 10 ਹੈ ਜੀ।
ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਜੀ ਮਾਲਕਾਂ ਦੱਸਿਆ ਵੀ 20-22 ਕਿਲੋ ਚਵਾਇਆ ਪਿਛਲੇ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ, ਢਿੱਲਾਂ ਤੋਂ ਜੱਜਮੈਂਟ ਲਾ ਲਿਓ ਬਾਈ। ਤੇ ਅਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਕੱਦ ਬੈੱਡ ਫੁੱਲ ਆ, ਰਾਜੀ ਰੂਜੀ ਚੰਗੀ ਆ, ਚੰਗੀ ਆ ਬੈੱਡ, ਸੁਨੱਖੀ ਆ, ਥਣ ਲੇਵਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਮੁੱਲ ਇਹਦਾ ਹੀ ਫੋਨ ਤੇ ਹੋ ਜੂ।
ਹਾਂਜੀ, ਮੁੱਲ ਫੋਨ ਤੇ ਹੂ। ਸੀਲ ਠੰਡੀ ਹੈ, ਜਿਵੇਂ ਮਰਜ਼ੀ ਦੋਨੇ ਪਾਸੇ ਬੈਠੀ ਜਾਓ ਚਾਹੇ ਹੁਣ ਦਾ ਲੇਵਾ ਲੂਵਾ ਦੇਖੋ ਜੀ, ਐ ਆ ਜਮਾਂ ਕੱਪੜੇ ਵਰਗਾ ਜਮਾਂ।
ਲੈ ਜਿਵੇਂ ਮਰਜੀ, ਕਿਆ ਬਾਤ। ਹਾਂ, ਢਿੱਲਾਂ ਪਈਆਂ ਹਜੇ ਹਨਾ, ਸਾਰੀਆਂ ਬਾਲ ਢਿੱਲਾਂ ਕੱਢੋ।
ਲੈ ਹਾਂਜੀ, ਐ ਸੀਲ ਠੰਡੀ ਹੈ ਲੈ ਜਮਾਂ ਐ ਬੈਠੇ ਰਹੋ ਚਾਹੇ ਵਾਸਤਾ ਵੀ ਨਹੀਂ ਭੋਰਾ।
ਥਣ ਬਹੁਤ ਚੰਗਾ ਯਾਰ ਹਨਾ, ਸਹੀ ਗੱਲ ਆ।
ਹਾਂਜੀ ਹਾਂਜੀ, ਅਜੇ ਬੈਠ ਕਿਹੜਾ ਦਿਨ ਹਫ਼ਤੇ ਤੋਂ ਉੱਤੇ ਉੱਤੇ ਲੈਂਦੀ ਹੈ ਜੀ, 10 ਦਿਨ ਲੈ ਜੇ 12 ਲੈ ਜੇ।
ਲੈ ਠੀਕ ਆ।
ਹਾਂਜੀ।
ਚੰਗੀ ਆ ਵੈੜ, ਫੁੱਲ ਕੱਦ ਆ ਬਈ। ਵੱਡੀ ਗੱਲ ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਚੰਗਾ ਬੈੜ ਦਾ ਬਾਈ। ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਹੋਣਗੇ ਬਾਈ ਫੋਨ ਤੇ। ਨਗ ਸੀ ਭਰਾ ਕੋਲੇ ਤਿੰਨ, ਤਿੰਨੇ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।